ਸੁਮਨ ਨੂੰ ਅੱਜ ਪੂਜਾ ਕਰਨ ਵਿੱਚ ਥੋੜ੍ਹੀ ਜਿਹੀ ਦੇਰ ਹੋ ਗਈ। ਫਟਾਫਟ ਰਸੋਈ ਵਿੱਚ ਗਈ, ਇੱਕ ਹੱਥ ਵਿੱਚ ਪੂਜਾ ਦੀ ਥਾਲੀ ਤੇ ਦੂਜੇ ਹੱਥ ਵਿੱਚ ਚਾਹ ਦਾ ਕੱਪ ਚੱਕ ਕੇ ਹਾਲ ਵਿੱਚ ਬੈਠੀ ਆਪਣੀ ਸੱਸ ਦੇ ਸਾਹਮਣੇ ਲਿਆ ਕੇ ਰੱਖ ਦਿੱਤਾ। ਉਸ ਦੀ ਸੱਸ ਮਮਤਾ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਉੱਠਿਆ। ਸੁਮਨ ਨੇ ਜਿਵੇਂ ਹੀ ਪ੍ਰਸ਼ਾਦ ਮਮਤਾ ਜੀ ਵੱਲ ਵਧਾਇਆ, ਉਹ ਇੱਕਦਮ ਗੁੱਸੇ ਵਿੱਚ ਉੱਠ ਕੇ ਖੜ੍ਹੀ ਹੋ ਗਈ ਤੇ ਚਟਾਕ ਨਾਲ ਇੱਕ ਜ਼ੋਰਦਾਰ ਥੱਪੜ ਸੁਮਨ ਦੀ ਗੱਲ੍ਹ ਤੇ ਜੜਦੇ ਹੋਏ ਕਹਿਣ ਲੱਗੀ, ਇਹ ਕੋਈ ਟਾਈਮ ਹੈ ਚਾਹ ਲਿਆਉਣ ਦਾ? ਅੱਜ ਤੂੰ ਮੇਰੀ ਸਵੇਰ ਦੀ ਚਾਹ ਦੇਣ ਵਿੱਚ ਇੱਕ ਮਿੰਟ ਪੰਤਾਲੀ ਸੈਕਿੰਡ ਦੇਰ ਕਰ ਦਿੱਤੀ ਹੈ। ਮੰਮੀ ਜੀ, ਅੱਜ ਸਵੇਰੇ ਬਸ ਪੂਜਾ ਕਰਨ ਵਿੱਚ ਥੋੜ੍ਹੀ ਜਿਹੀ ਦੇਰ ਹੋ ਗਈ, ਡਰਦੀ ਡਰਦੀ ਸੁਮਨ ਨੇ ਕਿਹਾ। ਸੱਸ ਨੂੰ ਭੁੱਖਾ ਰੱਖ ਕੇ ਪੂਜਾ ਕਰਨ ਨਾਲ ਤੈਨੂੰ ਪਾਪ ਲੱਗੂਗਾ। ਇੰਨਾ ਕਹਿ ਕੇ ਮਮਤਾ ਨੇ ਆਰਤੀ ਦੀ ਥਾਲੀ ਨੂੰ ਇੰਨੀ ਜ਼ੋਰ ਨਾਲ ਠੋਕਰ ਮਾਰੀ ਕਿ ਬਲਦਾ ਹੋਇਆ ਦੀਵਾ ਸੁਮਨ ਦੇ ਸੂਟ ਤੇ ਜਾ ਡਿੱਗਿਆ ਤੇ ਪਲਕ ਝਪਕਦੇ ਹੀ ਉਸਦਾ ਸੂਟ ਧੂ ਧੂ ਕਰਕੇ ਮੱਚਣ ਲੱਗਿਆ। ਉਹ ਮਦਦ ਲਈ ਚੀਕਣ ਲੱਗੀ ਤੇ ਆਪਣੇ ਪਤੀ ਨਿਰਮਲ ਨੂੰ ਆਵਾਜ਼ਾਂ ਮਾਰਨ ਲੱਗੀ। ਮਮਤਾ ਜੀ ਬਸ ਕੋਲ ਖੜ੍ਹੀ ਦੇਖ ਰਹੀ ਸੀ। ਨਿਰਮਲ ਭੱਜਦਾ ਹੋਇਆ ਬਾਹਰ ਆਇਆ। ਹਾਲ ਦਾ ਨਜ਼ਾਰਾ ਦੇਖ ਕੇ ਉਸਦੇ ਤਾਂ ਜਿਵੇਂ ਥਾਈਂ ਸਾਹ ਸੁੱਕ ਗਏ। ਛੇਤੀ ਨਾਲ ਇੱਕ ਗਿੱਲੇ ਤੌਲੀਏ ਦੀ ਸਹਾਇਤਾ ਨਾਲ ਉਸਨੇ ਅੱਗ ਬੁਝਾਈ, ਪਰ ਉਦੋਂ ਤੱਕ ਤਾਂ ਸੁਮਨ ਬੇਹੋਸ਼ ਹੋ ਚੁੱਕੀ ਸੀ। ਨਿਰਮਲ ਨੂੰ ਇਸ ਟਾਈਮ ਕੁਝ ਨਹੀਂ ਸੀ ਸੁੱਝ ਰਿਹਾ। ਉਸਨੇ ਸੁਮਨ ਨੂੰ ਆਪਣੀ ਗੋਦੀ ਵਿੱਚ ਚੱਕਿਆ ਤੇ ਛੇਤੀ ਨਾਲ ਸੜਕ ਤੇ ਜਾ ਕੇ ਆਟੋ ਲੱਭਣ ਲੱਗ ਪਿਆ। ਸਵੇਰ ਦਾ ਟਾਈਮ ਸੀ ਤਾਂ ਕੋਈ ਆਟੋ ਵੀ ਦਿਖਾਈ ਨਹੀਂ ਸੀ ਦੇ ਰਿਹਾ। ਉਦੋਂ ਹੀ ਗਵਾਂਢੀਆਂ ਦੇ ਮੁੰਡੇ ਨੇ ਉਸ ਨੂੰ ਪਰੇਸ਼ਾਨ ਦੇਖਿਆ ਤਾਂ ਉਸ ਦੀ ਮਦਦ ਲਈ ਆ ਗਿਆ। ਤਾਂ ਉਸਨੇ ਆਪਣੀ ਗੱਡੀ ਕੱਢੀ ਤੇ ਫਟਾਫਟ ਸੁਮਨ ਨੂੰ ਹਸਪਤਾਲ ਲੈ ਤੁਰੇ। ਇੱਕ ਇੱਕ ਪਲ ਸੁਮਨ ਲਈ ਭਾਰੀ ਪੈਂਦਾ ਜਾ ਰਿਹਾ ਸੀ। ਨਿਰਮਲ ਇੰਨਾ ਘਬਰਾਇਆ ਹੋਇਆ ਸੀ ਕਿ ਉਸਦੇ ਦਿਲ ਦੀ ਧੜਕਣ ਵੀ ਤੇਜ਼ ਹੋ ਗਈ। ਨਿਰਮਲ ਉਸਨੂੰ ਲੈ ਕੇ ਹਸਪਤਾਲ ਪਹੁੰਚਿਆ। ਡਾਕਟਰ ਸੁਮਨ ਦਾ ਇਲਾਜ ਕਰਨ ਲੱਗੇ। ਅਚਾਨਕ ਨਾਲ ਸੁਮਨ ਦੀ ਅੱਖ ਖੁੱਲ੍ਹੀ ਤਾਂ ਉਸਨੇ ਦੇਖਿਆ ਕਿ ਨਿਰਮਲ ਹੌਲੀ-ਹੌਲੀ ਉਸ ਤੋਂ ਦੂਰ ਜਾ ਰਿਹਾ ਹੈ ਤੇ ਦੂਰ ਹੁੰਦੇ-ਹੁੰਦੇ ਅਚਾਨਕ ਹੀ ਉਹ ਹਵਾ ਵਿੱਚ ਵਿਲੀਨ ਹੋ ਗਿਆ। ਸੁਮਨ ਚੀਕ ਕੇ ਬੈੱਡ ਤੇ ਹੀ ਬੈਠ ਗਈ ਤੇ ਫੁੱਟ-ਫੁੱਟ ਕੇ ਰੋਣ ਲੱਗੀ। ਉਸ ਵਕਤ ਅਲਾਰਮ ਦੇ ਵੱਜਣ ਦੀ ਆਵਾਜ਼ ਆਈ ਤੇ ਉਹ ਹੜਬੜਾ ਕੇ ਉੱਠ ਕੇ ਬੈਠ ਗਈ। ਉਸ ਦੀਆਂ ਧੜਕਣਾਂ ਤੇਜ਼ ਹੋ ਗਈਆਂ ਸੀ। ਉਹ ਇੱਕ ਭਿਆਨਕ ਸੁਪਨਾ ਦੇਖ ਰਹੀ ਸੀ। ਫਰਕ ਸਿਰਫ ਇੰਨਾ ਹੀ ਸੀ ਕਿ ਜੋ ਘਟਨਾ ਉਸਨੇ ਆਪਣੇ ਸੁਪਨੇ ਵਿੱਚ ਦੇਖੀ ਸੀ, ਉਸ ਦੇ ਨਾਲ ਪੰਜ ਸਾਲ ਪਹਿਲਾਂ ਘਟ ਚੁੱਕੀ ਹੈ। ਇਹ ਸੁਪਨਾ ਬਾਰ-ਬਾਰ ਉਸਨੂੰ ਆਉਂਦਾ ਤੇ ਹਰ ਵਾਰ ਉਸਦੇ ਪੁਰਾਣੇ ਜ਼ਖਮਾਂ ਨੂੰ ਕੁਰੇਦ ਕੇ ਚਲਾ ਜਾਂਦਾ।
ਸੁਮਨ ਦੀਆਂ ਅੱਖਾਂ ਹਜੇ ਵੀ ਹੰਝੂਆਂ ਨਾਲ ਭਰੀਆਂ ਸੀ। ਉਸਨੇ ਉੱਠ ਕੇ ਆਪਣਾ ਮੂੰਹ ਧੋਇਆ। ਮੂੰਹ ਧੋਂਦੇ ਹੀ ਉਸਦੀ ਨਜ਼ਰ ਆਪਣੇ ਹੱਥ 'ਤੇ ਜਲੇ ਹੋਏ ਨਿਸ਼ਾਨ 'ਤੇ ਪਈ ਤਾਂ ਉਸਦਾ ਦਿਲ ਇੱਕ ਵਾਰ ਫਿਰ ਤੋਂ ਤੜਫ ਉੱਠਿਆ। ਉਹ ਉਸ ਦਿਨ ਨੂੰ ਕਦੇ ਨਹੀਂ ਭੁੱਲ ਸਕਦੀ। ਜਦੋਂ ਨਿਰਮਲ ਉਸਨੂੰ ਹਸਪਤਾਲ ਲੈ ਕੇ ਪਹੁੰਚਿਆ ਤਾਂ ਡਾਕਟਰ ਨੇ ਉਸਦਾ ਇਲਾਜ ਸ਼ੁਰੂ ਕਰ ਦਿੱਤਾ ਸੀ। ਨਿਰਮਲ ਕਾਫੀ ਪਰੇਸ਼ਾਨ ਬਾਹਰ ਹੀ ਬੈਠ ਕੇ ਇੰਤਜ਼ਾਰ ਕਰ ਰਿਹਾ ਸੀ। ਇੱਕ ਇੱਕ ਪਲ ਉਸ 'ਤੇ ਭਾਰੀ ਪੈਂਦਾ ਜਾ ਰਿਹਾ ਸੀ। ਉਹ ਸੁਮਨ ਨਾਲ ਬਹੁਤ ਪਿਆਰ ਕਰਦਾ ਸੀ ਤੇ ਸੁਮਨ ਨੂੰ ਅਜਿਹੀ ਹਾਲਤ ਵਿੱਚ ਦੇਖ ਕੇ ਉਸਦਾ ਮਨ ਅੰਦਰੋਂ ਅੰਦਰੀ ਬਹੁਤ ਜ਼ਖਮੀ ਹੋ ਗਿਆ ਸੀ। ਨਿਰਮਲ ਬਹੁਤ ਸ਼ਰਮਿੰਦਗੀ ਮਹਿਸੂਸ ਕਰ ਰਿਹਾ ਸੀ ਕਿ ਜਦ ਮੇਰੀ ਮਾਂ ਮੇਰੀ ਪਤਨੀ ਨਾਲ ਬਹਿਸ ਕਰ ਰਹੀ ਸੀ, ਮੈਂ ਉਸ ਟਾਈਮ ਵਿੱਚ ਆ ਕੇ ਕੁਝ ਕਿਉਂ ਨਹੀਂ ਬੋਲਿਆ। ਜੇ ਮੈਂ ਕਮਰੇ ਤੋਂ ਬਾਹਰ ਆ ਗਿਆ ਹੁੰਦਾ ਤਾਂ ਸ਼ਾਇਦ ਅੱਜ ਸੁਮਨ ਦੀ ਇਹ ਹਾਲਤ ਨਾ ਹੋਈ ਹੁੰਦੀ। ਉਸਨੂੰ ਬਹੁਤ ਦੁੱਖ ਹੋ ਰਿਹਾ ਸੀ। ਸੋਚ ਰਿਹਾ ਸੀ ਕਿ ਸੁਮਨ ਦੀ ਇਸ ਵਿੱਚ ਕੀ ਗਲਤੀ ਹੈ। ਪਤਾ ਨਹੀਂ ਮੇਰੀ ਮਾਂ ਦਾ ਸੁਭਾਅ ਅਜਿਹਾ ਕਿਉਂ ਹੋ ਗਿਆ, ਗੱਲ-ਗੱਲ 'ਤੇ ਮੇਰੀ ਘਰਵਾਲੀ ਨੂੰ ਇੰਨਾ ਰਵਾਉਂਦੀ ਰਹਿੰਦੀ ਹੈ। ਰੋਜ਼ ਹੀ ਸੱਸ ਨੂੰਹ ਵਿੱਚ ਇੱਕ ਝੜਪ ਤਾਂ ਹੋ ਹੀ ਜਾਇਆ ਕਰਦੀ ਸੀ। ਸੁਮਨ ਹਮੇਸ਼ਾ ਚੁੱਪ ਰਹਿਣਾ ਚੁਣਦੀ ਤੇ ਉਸਦੀ ਮਾਂ ਸੁਮਨ 'ਤੇ ਹਾਵੀ ਹੁੰਦੀ ਹੀ ਚਲੀ ਗਈ। ਕਦੇ-ਕਦੇ ਜਦੋਂ ਨਿਰਮਲ ਵਿੱਚ ਬਚਾਵ ਕਰਨ ਦੀ ਕੋਸ਼ਿਸ਼ ਕਰਦਾ ਤਾਂ ਮਾਂ ਉਸਨੂੰ ਝੱਟ ਹੀ ਜ਼ੋਰੂ ਦਾ ਗੁਲਾਮ ਕਹਿ ਦਿੰਦੀ ਤਾਂ ਉਹ ਵੀ ਚੁੱਪ ਕਰ ਜਾਂਦਾ। ਸੁਮਨ ਵੀ ਉਸੇ ਨੂੰ ਹੀ ਸਮਝਾਉਂਦੀ ਕਿ ਰਹਿਣ ਦਿਓ, ਮੰਮੀ ਜੀ ਦਾ ਤਾਂ ਸੁਭਾਅ ਹੀ ਅਜਿਹਾ, ਤੁਸੀਂ ਵਿੱਚ ਪੈ ਕੇ ਮਾਂ ਪੁੱਤ ਦੇ ਰਿਸ਼ਤੇ ਨੂੰ ਕਿਉਂ ਖਰਾਬ ਕਰ ਰਹੇ ਹੋ। ਅੱਜ ਉਹ ਉੱਚੀ ਉੱਚੀ ਰੋ ਪਿਆ ਤੇ ਕਹਿਣ ਲੱਗਿਆ, ਕਾਸ਼ ਮੈਂ ਮਾਂ ਪੁੱਤ ਦੇ ਰਿਸ਼ਤੇ ਨੂੰ ਹੀ ਖਰਾਬ ਕਰ ਲਿਆ ਹੁੰਦਾ ਤਾਂ ਅੱਜ ਮੇਰੀ ਪਤਨੀ ਨੂੰ ਇੰਨੀ ਤਕਲੀਫ ਨਾ ਝੇਲਣੀ ਪੈਂਦੀ। ਨਿਰਮਲ ਦੇ ਲਈ ਉਹ ਬੇਹੱਦ ਹੀ ਕਮਜ਼ੋਰ ਟਾਈਮ ਸੀ। ਉਸ ਟਾਈਮ ਉਹ ਇੰਨਾ ਕਮਜ਼ੋਰ ਪੈ ਗਿਆ ਕਿ ਚਿੰਤਾਵਾਂ ਉਸ ਉੱਤੇ ਹਾਵੀ ਹੋ ਗਈਆਂ ਤੇ ਉਸ ਨੂੰ ਹੀ ਨਿਗਲ ਗਈਆਂ। ਉਹ ਸੋਚ ਵੀ ਨਾ ਸਕਿਆ ਕਿ ਜੇ ਉਸ ਨੂੰ ਕੁਝ ਹੋ ਗਿਆ ਤਾਂ ਸੁਮਨ ਦਾ ਧਿਆਨ ਕੌਣ ਰੱਖੂਗਾ। ਇੱਧਰ ਡਾਕਟਰ ਸੁਮਨ ਦਾ ਇਲਾਜ ਕਰ ਰਹੇ ਸੀ ਤੇ ਉੱਧਰ ਨਿਰਮਲ ਵੇਟਿੰਗ ਏਰੀਏ ਵਿੱਚ ਬੈਂਚ 'ਤੇ ਬੈਠੇ-ਬੈਠੇ ਹੀ ਆਪਣੇ ਪ੍ਰਾਣ ਤਿਆਗ ਚੁੱਕਿਆ ਸੀ ਤੇ ਕਿਸੇ ਨੂੰ ਖਬਰ ਵੀ ਨਹੀਂ ਲੱਗੀ। ਸਾਇਲੈਂਟ ਹਾਰਟ ਅਟੈਕ ਨੇ ਉਸਦੀ ਜਾਨ ਲੈ ਲਈ, ਕਿਉਂਕਿ ਉਹ ਇਹ ਸਭ ਕੁਝ ਸਹਿਣ ਨਹੀਂ ਕਰ ਸਕਿਆ। ਇਹਨਾਂ ਹਾਲਾਤਾਂ ਦਾ ਜ਼ਿੰਮੇਵਾਰ ਉਹ ਖੁਦ ਨੂੰ ਹੀ ਮੰਨਦੇ ਹੋਏ ਆਪਣੇ 'ਤੇ ਇੰਨਾ ਤਣਾਅ ਲੈ ਗਿਆ ਕਿ ਉਸਦਾ ਦਿਲ ਇਹ ਸਭ ਝੇਲ ਹੀ ਨਹੀਂ ਸਕਿਆ। ਹੁਣ ਅਸਲੀ ਇਮਤਿਹਾਨ ਤਾਂ ਸੁਮਨ ਦੇ ਲਈ ਸੀ। ਸੁਮਨ ਨੂੰ ਉਸਦੀ ਸੱਸ ਨੇ ਵਾਪਸ ਘਰ ਵਿੱਚ ਲੈਣ ਤੋਂ ਜਵਾਬ ਦੇ ਦਿੱਤਾ।
ਉਸਨੇ ਇਹ ਕਹਿ ਕੇ ਠੁਕਰਾ ਦਿੱਤਾ ਕਿ ਜਦ ਮੇਰਾ ਪੁੱਤ ਹੀ ਨਹੀਂ ਹੈ ਤਾਂ ਤੂੰ ਮੇਰੀ ਕੌਣ ਹੈ? ਤੇਰੇ ਮਨਹੂਸ ਦੇ ਕਾਰਨ ਹੀ ਤਾਂ ਉਸਦੀ ਜਾਨ ਚਲੀ ਗਈ। ਹੁਣ ਮੈਂ ਆਪਣੇ ਛੋਟੇ ਮੁੰਡੇ ਦੇ ਸਹਾਰੇ ਜ਼ਿੰਦਗੀ ਗੁਜ਼ਾਰ ਲਵਾਂਗੀ, ਪਰ ਤੇਰੀ ਮਨਹੂਸੀਅਤ ਦਾ ਪਰਛਾਵਾਂ ਇਸ ਘਰ ਵਿੱਚ ਨਹੀਂ ਪੈਣ ਦੇਵਾਂਗੀ। ਸੁਮਨ ਸੁੰਨ ਜਿਹੀ ਰਹਿ ਗਈ ਸੀ। ਇੱਕ ਤਾਂ ਉਸਦੇ ਜ਼ਖਮ ਵੀ ਅਜੇ ਅੱਲੇ ਸੀ, ਕੋਈ ਵੀ ਉਸਦੀ ਦੇਖਭਾਲ ਕਰਨ ਵਾਲਾ ਨਹੀਂ ਸੀ। ਉੱਪਰ ਤੋਂ ਪਤੀ ਵੀ ਅਚਾਨਕ ਸਾਥ ਛੱਡ ਕੇ ਚਲਾ ਗਿਆ। ਉਹ ਤਾਂ ਬਿਲਕੁਲ ਹੀ ਟੁੱਟ ਕੇ ਬਿਖਰ ਗਈ ਸੀ। ਮਜਬੂਰਨ ਉਸਨੂੰ ਆਪਣੇ ਪੇਕੇ ਆਉਣਾ ਪਿਆ। ਪੇਕੇ ਜਾਣ ਤੋਂ ਵੀ ਉਸਨੂੰ ਬੜੀ ਘਬਰਾਹਟ ਹੋ ਰਹੀ ਸੀ। ਕੀ ਪਤਾ ਵੀਰਾ ਭਾਬੀ ਉਸਦਾ ਸਾਥ ਦੇਣਗੇ ਜਾਂ ਨਹੀਂ, ਕਿਉਂਕਿ ਪਾਪਾ ਦੇ ਜਾਣ ਤੋਂ ਬਾਅਦ ਹੁਣ ਘਰ ਚਲਾਉਣ ਦੀ ਜ਼ਿੰਮੇਵਾਰੀ ਵੀਰ ਭਾਬੀ ਦੀ ਹੀ ਸੀ। ਮਾਂ ਤਾਂ ਆਪ ਨੂੰਹ ਪੁੱਤ ਤੇ ਨਿਰਭਰ ਸੀ, ਪਰ ਇਹ ਚੰਗਾ ਹੋਇਆ ਕਿ ਉਸਦੀ ਭਾਬੀ ਨੇ ਉਸਦੀ ਤਕਲੀਫ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਤੇ ਉਸਨੂੰ ਬਹੁਤ ਪਿਆਰ ਦੁਲਾਰ ਦਿੱਤਾ। ਮਾਂ ਤਾਂ ਅਜਿਹੀ ਨੂੰਹ ਪਾ ਕੇ ਖੁਸ਼ੀ ਦੇ ਮਾਰੇ ਗਦਗਦ ਹੋ ਉੱਠੀ ਸੀ, ਜੋ ਮੁਸ਼ਕਿਲ ਵਕਤ ਵਿੱਚ ਉਸਦੀ ਧੀ ਦਾ ਸਾਥ ਦੇ ਰਹੀ ਸੀ। ਭਾਬੀ ਦੇ ਸਹਿਯੋਗ ਨਾਲ ਹੌਲੀ-ਹੌਲੀ ਸੁਮਨ ਦੇ ਮਨ ਤੇ ਲੱਗੇ ਜ਼ਖਮ ਭਰਨ ਲੱਗੇ। ਉਸਦੀ ਭਾਬੀ ਨੇ ਉਸਨੂੰ ਦੁਬਾਰਾ ਪੜ੍ਹਾਈ ਸ਼ੁਰੂ ਕਰਨ ਲਈ ਕਿਹਾ। ਉਦੋਂ ਤਾਂ ਉਸਦਾ ਮਨ ਭਾਬੀ ਲਈ ਸਨਮਾਨ ਦੇ ਨਾਲ ਭਰ ਉੱਠਿਆ। ਹਜੇ ਉਹ ਬੀਤੀਆਂ ਹੋਈਆਂ ਗੱਲਾਂ ਬਾਰੇ ਸੋਚ ਹੀ ਰਹੀ ਸੀ ਕਿ ਉਸੇ ਵਕਤ ਫੋਨ ਦੀ ਘੰਟੀ ਵੱਜ ਉੱਠੀ। ਉਸਨੇ ਫੋਨ ਚੱਕਿਆ। ਉਸਦੀ ਭਾਬੀ ਚਹਿਕਦੇ ਹੋਏ ਬੋਲੀ, ਕਿਵੇਂ ਐ ਸੁਮਨ, ਨਾਸ਼ਤਾ ਕਰ ਲਿਆ ਤੂੰ? ਸੁਮਨ ਕਹਿਣ ਲੱਗੀ, ਨਹੀਂ ਭਾਬੀ, ਹਜੇ ਤਾਂ ਮੈਂ ਸੌਂ ਕੇ ਉੱਠੀ ਆਂ, ਡਿਊਟੀ ਤੇ ਵੀ ਜਾਣਾ ਹੈ। ਮੈਂ ਛੇਤੀ-ਛੇਤੀ ਤਿਆਰ ਹੋ ਰਹੀ ਹਾਂ, ਨਾਸ਼ਤਾ ਅੱਜ ਬਾਹਰ ਹੀ ਕਰ ਲਵਾਂਗੀ, ਕਿਉਂਕਿ ਅੱਜ ਮੈਨੂੰ ਉੱਠਣ ਵਿੱਚ ਦੇਰ ਹੋ ਗਈ ਸੀ। ਥੋੜ੍ਹੀ ਦੇਰ ਭਾਬੀ ਨਾਲ ਗੱਲਾਂ ਕਰਨ ਤੋਂ ਬਾਅਦ ਸੁਮਨ ਨੇ ਫੋਨ ਰੱਖ ਦਿੱਤਾ। ਸ਼ੀਸ਼ੇ ਦੇ ਸਾਹਮਣੇ ਖੜ੍ਹੀ ਹੋ ਕੇ ਤਿਆਰ ਹੁੰਦੇ ਹੋਏ ਉਸ ਦੀਆਂ ਅੱਖਾਂ ਇੱਕ ਵਾਰ ਫਿਰ ਗਿੱਲੀਆਂ ਹੋ ਗਈਆਂ। ਪੁਲਿਸ ਦੀ ਵਰਦੀ ਵਿੱਚ ਉਸ ਦਾ ਆਤਮ ਵਿਸ਼ਵਾਸ ਦੇਖਦੇ ਹੀ ਬਣ ਰਿਹਾ ਸੀ। ਪੜ੍ਹਾਈ ਪੂਰੀ ਹੋਣ ਤੋਂ ਬਾਅਦ ਉਸਨੇ ਸੋਚ ਲਿਆ ਸੀ ਕਿ ਉਸਨੇ ਪੁਲਿਸ ਅਫਸਰ ਹੀ ਬਣਨਾ ਹੈ, ਤਾਂ ਕਿ ਉਹ ਸਮਾਜ ਦੇ ਲੁਕੇ ਹੋਏ ਅਪਰਾਧੀਆਂ ਨੂੰ ਫੜ ਕੇ ਉਹਨਾਂ ਨੂੰ ਸਜ਼ਾ ਦਿਲਵਾ ਸਕੇ। ਸੁਮਨ ਨੇ ਡੂੰਘਾ ਸਾਹ ਲਿਆ ਤੇ ਫਿਰ ਸੋਚਣ ਲੱਗੀ ਕਿ ਮੈਂ ਤਾਂ ਪਤਾ ਨਹੀਂ ਕਿੰਨੇ ਹੀ ਅਪਰਾਧੀਆਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਹੁੰਚਾਉਂਦੀ ਆ ਰਹੀ ਹਾਂ, ਪਰ ਜਿਸ ਨੇ ਮੇਰੇ ਨਾਲ ਗਲਤ ਕੀਤਾ ਉਹ ਵਕਤ ਦੇ ਬਹਾਵ ਦੇ ਨਾਲ ਬਹੁਤ ਪਿੱਛੇ ਛੁੱਟ ਗਈ। ਖੈਰ, ਸੁਮਨ ਜਿਵੇਂ ਹੀ ਥਾਣੇ ਪਹੁੰਚੀ, ਇੱਕ ਔਰਤ ਦਾ ਫੋਨ ਆਇਆ। ਉਹ ਕਾਫੀ ਘਬਰਾਈ ਹੋਈ ਸੀ, ਰੋਂਦੇ-ਰੋਂਦੇ ਬੋਲ ਰਹੀ ਸੀ ਕਿ ਮੈਨੂੰ ਬਚਾ ਲਓ, ਪਲੀਜ਼ ਮੈਨੂੰ ਬਚਾ ਲਓ, ਮੇਰੀ ਸੱਸ ਤੋਂ ਮੈਨੂੰ ਬਚਾ ਲਓ। ਮੇਰਾ ਨਾਮ ਸ਼ੀਤਲ ਹੈ, ਮੇਰੀ ਸੱਸ ਮੈਨੂੰ ਮਾਰ ਦੇਵੇਗੀ, ਮੇਰੇ ਪਤੀ ਵੀ ਘਰ ਨਹੀਂ। ਉਹ ਔਰਤ ਲਗਾਤਾਰ ਰੋਈ ਜਾ ਰਹੀ ਸੀ।
ਸੁਮਨ ਫਟਾਫਟ ਆਪਣੀ ਟੀਮ ਨੂੰ ਨਾਲ ਲੈ ਕੇ ਸ਼ੀਤਲ ਦੇ ਦੱਸੇ ਹੋਏ ਪਤੇ ਤੇ ਪਹੁੰਚ ਗਈ। ਘਰ ਦਾ ਦਰਵਾਜ਼ਾ ਬੰਦ ਸੀ। ਸੁਮਨ ਨੇ ਦਰਵਾਜ਼ੇ ਦੀ ਘੰਟੀ ਵਜਾਈ ਤਾਂ ਅੰਦਰੋਂ ਕੋਈ ਦਰਵਾਜ਼ਾ ਖੋਲ੍ਹਣ ਨਹੀਂ ਆਇਆ। ਥੋੜ੍ਹੀ ਦੇਰ ਬਾਅਦ ਉਸਨੇ ਫਿਰ ਘੰਟੀ ਵਜਾਈ। ਉਦੋਂ ਜਾ ਕੇ ਇੱਕ ਬੁੱਢੀ ਔਰਤ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਸ ਔਰਤ ਨੂੰ ਸਾਹਮਣੇ ਦੇਖਦੇ ਹੀ ਸੁਮਨ ਦੇ ਪੈਰਾਂ ਥੱਲੋਂ ਜ਼ਮੀਨ ਸਰਕ ਗਈ। ਉਹ ਔਰਤ ਵੀ ਹੈਰਾਨੀ ਨਾਲ ਖੜ੍ਹੀ ਹੀ ਰਹਿ ਗਈ, ਕਿਉਂਕਿ ਉਹ ਔਰਤ ਕੋਈ ਹੋਰ ਨਹੀਂ, ਸੁਮਨ ਦੀ ਸੱਸ ਮਮਤਾ ਸੀ। ਸੁਮਨ ਨੇ ਆਪਣੇ ਆਪ ਨੂੰ ਸੰਭਾਲਦੇ ਹੋਏ ਕਿਹਾ, ਸ਼ੀਤਲ ਕਿੱਥੇ ਹੈ? ਕਹਿਣ ਲੱਗੀ, ਮੇਰੀ ਬਹੂ ਤੋਂ ਹੁਣ ਤੈਨੂੰ ਕੀ ਕੰਮ ਹੈ? ਕਿਉਂ ਆਈ ਹੈ ਤੂੰ ਇੱਥੇ? ਸੱਸ ਦੇ ਇਹ ਤੇਵਰ ਦੇਖ ਕੇ ਸੁਮਨ ਦਾ ਮਨ ਕਰ ਰਿਹਾ ਸੀ ਕਿ ਹੁਣੇ ਉਸ 'ਤੇ ਥੱਪੜਾਂ ਦੀ ਬਰਸਾਤ ਕਰ ਦੇਵੇ, ਪਰ ਉਸਨੇ ਖੁਦ 'ਤੇ ਕਾਬੂ ਰੱਖਿਆ। ਉਸੇ ਵਕਤ ਸ਼ੀਤਲ ਅੰਦਰ ਵਾਲੇ ਕਮਰੇ ਤੋਂ ਨਿਕਲ ਕੇ ਬਾਹਰ ਆਈ ਤੇ ਰੋਂਦੇ ਹੋਏ ਸੁਮਨ ਦੇ ਪਿੱਛੇ ਜਾ ਕੇ ਖੜ੍ਹੀ ਹੋ ਗਈ। ਕਹਿਣ ਲੱਗੀ, ਇਹ ਔਰਤ ਮੈਨੂੰ ਮਾਰਨਾ ਚਾਹੁੰਦੀ ਹੈ। ਇਹ ਸੁਣ ਕੇ ਮਮਤਾ ਮੂੰਹ ਬਣਾਉਂਦੇ ਹੋਏ ਬੋਲੀ, ਦੇਖੋ, ਇਹ ਮੇਰੀ ਬਹੂ ਹੈ, ਹਜੇ ਇਸ ਦੀ ਦਿਮਾਗੀ ਹਾਲਤ ਥੋੜ੍ਹੀ ਠੀਕ ਨਹੀਂ, ਇਹ ਤਾਂ ਕੁਝ ਵੀ ਬੋਲ ਰਹੀ ਹੈ। ਤੁਸੀਂ ਇੱਥੋਂ ਚਲੇ ਜਾਓ ਤੇ ਸ਼ੀਤਲ ਤੂੰ ਘਰ ਦੀ ਗੱਲ ਘਰ ਵਿੱਚ ਹੀ ਰਹਿਣ ਦੇ। ਲੋਕਾਂ ਨੂੰ ਪਤਾ ਲੱਗੂਗਾ ਕਿ ਤੇਰੀ ਮਾਨਸਿਕ ਹਾਲਤ ਖਰਾਬ ਹੈ ਤਾਂ ਕੀ ਕਹਿਣਗੇ ਲੋਕ ਸਾਡੇ ਬਾਰੇ ਵਿੱਚ। ਕਿੰਨੇ ਪਿਆਰ ਨਾਲ ਮੈਂ ਤੈਨੂੰ ਰੱਖਦੀ ਹਾਂ, ਪਰ ਫਿਰ ਵੀ ਤੂੰ ਹਰ ਦਿਨ ਕੁਝ ਨਾ ਕੁਝ ਕਾਂਡ ਕਰਦੀ ਰਹਿੰਦੀ ਹੈ। ਹੁਣ ਚੱਲ ਪੁੱਤ, ਆਰਾਮ ਕਰ ਲੈ। ਇੰਨਾ ਕਹਿ ਕੇ ਸੱਸ ਪਿਆਰ ਨਾਲ ਉਸਦੇ ਮੱਥੇ ਨੂੰ ਸਹਿਲਾਉਣ ਲੱਗੀ ਤਾਂ ਸ਼ੀਤਲ ਨੇ ਸੱਸ ਦਾ ਹੱਥ ਝਟਕਦੇ ਹੋਏ ਕਿਹਾ, ਮੈਡਮ ਜੀ, ਇਹ ਝੂਠ ਬੋਲ ਰਹੀ ਹੈ। ਇਹ ਔਰਤ ਬਹੁਤ ਨਾਟਕ ਕਰ ਰਹੀ ਹੈ। ਹਜੇ ਥੋੜ੍ਹੀ ਦੇਰ ਪਹਿਲਾਂ ਹੀ ਮੈਂ ਸੁਣਿਆ ਇਹ ਫੋਨ 'ਤੇ ਕਿਸੇ ਨਾਲ ਗੱਲਾਂ ਕਰਦੇ ਹੋਏ ਕਹਿ ਰਹੀ ਸੀ ਕਿ ਮੇਰਾ ਮੁੰਡਾ ਦੂਜਾ ਵਿਆਹ ਨਹੀਂ ਕਰਵਾਉਣਾ ਚਾਹੁੰਦਾ। ਤਾਂ ਕੀ ਹੋਇਆ? ਤੁਸੀਂ ਆਪਣੀ ਕੁੜੀ ਦਾ ਦੂਜਾ ਵਿਆਹ ਕਿਤੇ ਹੋਰ ਨਾ ਕਰਿਓ। ਮੈਂ ਤੁਹਾਡੀ ਕੁੜੀ ਦੇ ਨਾਲ ਹੀ ਆਪਣੇ ਮੁੰਡੇ ਦਾ ਦੂਜਾ ਵਿਆਹ ਜ਼ਰੂਰ ਕਰਵਾਉਂਗੀ। ਮੇਰੀ ਨੂੰਹ ਤਾਂ ਬਾਂਝ ਹੈ, ਉਸਨੂੰ ਇਸ ਘਰ ਵਿੱਚ ਰੱਖਣ ਦਾ ਕੀ ਫਾਇਦਾ ਹੈ? ਮੇਰਾ ਪੁੱਤ ਉਸਨੂੰ ਛੱਡਣਾ ਨਹੀਂ ਚਾਹੁੰਦਾ, ਪਰ ਮੈਂ ਉਸਦੇ ਚਰਿੱਤਰ 'ਤੇ ਅਜਿਹੇ ਦਾਗ ਲਗਾਉਂਗੀ ਕਿ ਉਹ ਆਪ ਹੀ ਮੇਰੇ ਪੁੱਤ ਨੂੰ ਛੱਡ ਕੇ ਚਲੀ ਜਾਊਗੀ। ਨਹੀਂ ਤਾਂ ਦੁੱਧ ਵਿੱਚ ਕੁਝ ਮਿਲਾ ਕੇ ਉਸਨੂੰ ਪਿਲਾ ਦੇਵਾਂਗੀ, ਤਾਂ ਇਹ ਬਚ ਕੇ ਜਾਊਗੀ ਕਿੱਥੇ? ਮੈਂ ਇਸ ਤਰ੍ਹਾਂ ਦੀਆਂ ਪੂਰੀਆਂ ਗੱਲਾਂ ਸੁਣ ਲਈਆਂ। ਇਹ ਫਟਾਫਟ ਉਸੇ ਵਕਤ ਹੀ ਮੇਰੀ ਜਾਨ ਲੈਣ 'ਤੇ ਉਤਾਰੂ ਹੋ ਗਈ ਸੀ। ਬੜੀ ਮੁਸ਼ਕਲ ਨਾਲ ਜਾਨ ਬਚਾ ਕੇ ਮੈਂ ਕਮਰੇ ਵਿੱਚ ਗਈ ਤੇ ਅੰਦਰੋਂ ਕੁੰਡੀ ਲਗਾ ਲਈ। ਪੁਲਿਸ ਨੂੰ ਫੋਨ ਕਰ ਦਿੱਤਾ। ਸਾਰੀਆਂ ਗੱਲਾਂ ਜਾਣ ਕੇ ਸੁਮਨ ਨੇ ਇੱਕ ਜ਼ੋਰਦਾਰ ਥੱਪੜ ਮਮਤਾ ਜੀ ਦੀ ਗੱਲ੍ਹ 'ਤੇ ਜੜਦੇ ਹੋਏ ਕਿਹਾ, ਕਿ ਤੇਰੇ ਵਰਗੇ ਅਪਰਾਧੀਆਂ ਦੇ ਘਰ ਤਾਂ ਕਿਸੇ ਨੂੰ ਆਪਣੀ ਧੀ ਵਿਆਹੁਣੀ ਨਹੀਂ ਚਾਹੀਦੀ। ਇਸ ਥੱਪੜ ਨਾਲ ਮਮਤਾ ਦੇ ਕਦਮ ਲੜਖੜਾ ਗਏ। ਸੁਮਨ ਨੇ ਦੇਖਿਆ ਕਿ ਸ਼ੀਤਲ ਦੇ ਚਿਹਰੇ ਤੇ ਵੀ ਮਾਰ ਕਟਾਈ ਦੇ ਨਿਸ਼ਾਨ ਵੀ ਸੀ। ਸੁਮਨ ਨੇ ਫਟਾਫਟ ਹੀ ਸੱਸ ਨੂੰ ਗ੍ਰਿਫਤਾਰ ਕਰ ਲਿਆ ਤੇ ਸ਼ੀਤਲ ਦੇ ਪਤੀ ਨੂੰ ਫੋਨ ਕਰਕੇ ਛੇਤੀ ਨਾਲ ਘਰ ਆਉਣ ਲਈ ਕਿਹਾ। ਗੁਰਜੰਟ ਜੋ ਦੋ ਦਿਨਾਂ ਬਾਅਦ ਘਰ ਆਇਆ ਤਾਂ ਪਰੇਸ਼ਾਨ ਜਿਹਾ ਥਾਣੇ ਪਹੁੰਚਿਆ। ਉੱਥੇ ਇੰਸਪੈਕਟਰ ਸੁਮਨ ਨੂੰ ਦੇਖ ਕੇ ਚੌਂਕ ਗਿਆ। ਕਹਿਣ ਲੱਗਿਆ, ਭਾਬੀ ਤੁਸੀਂ ਇੱਥੇ? ਵੀਰੇ ਦੇ ਜਾਣ ਤੋਂ ਬਾਅਦ ਮੈਂ ਬਹੁਤ ਕੋਸ਼ਿਸ਼ ਕੀਤੀ ਸੀ ਕਿ ਮਾਂ ਨੂੰ ਸਮਝਾਵਾਂ, ਪਰ ਮਾਂ ਤਾਂ ਕੁਝ ਸਮਝਣ ਲਈ ਤਿਆਰ ਹੀ ਨਹੀਂ ਸੀ। ਫਿਰ ਮੇਰਾ ਟਰਾਂਸਫਰ ਹੋਇਆ ਤਾਂ ਮੈਂ ਮਾਂ ਨੂੰ ਨਾਲ ਲੈ ਕੇ ਇੱਥੇ ਆ ਗਿਆ। ਸੁਮਨ ਕਹਿਣ ਲੱਗੀ ਕਿ ਮੇਰੇ ਨਾਲ ਤਾਂ ਜੋ ਹੋਣਾ ਸੀ ਹੋ ਗਿਆ। ਮੈਂ ਤੇਰੀ ਮਾਂ ਦੀ ਤਰ੍ਹਾਂ ਪਤਾ ਨਹੀਂ ਕਿੰਨੇ ਅਪਰਾਧੀਆਂ ਨੂੰ ਸਹੀ ਜਗ੍ਹਾ ਤੇ ਪਹੁੰਚਾ ਚੁੱਕੀ ਹਾਂ, ਪਰ ਤੂੰ ਆਪਣੀ ਮਾਂ ਤੇ ਭਰੋਸਾ ਕਿਵੇਂ ਕਰ ਲਿਆ? ਤੂੰ ਵਿਆਹ ਕੀਤਾ ਤਾਂ ਆਪਣੀ ਪਤਨੀ ਦਾ ਧਿਆਨ ਨਹੀਂ ਰੱਖ ਸਕਦਾ? ਗੁਰਜੰਟ ਕਹਿਣ ਲੱਗਿਆ, ਮੈਨੂੰ ਲੱਗਿਆ ਸੀ ਕਿ ਇੱਕ ਵਾਰ ਗਲਤੀ ਹੋ ਗਈ ਹੈ, ਮਾਂ ਮੇਰੀ ਪਤਨੀ ਦੇ ਨਾਲ ਗਲਤ ਵਿਵਹਾਰ ਨਹੀਂ ਕਰੂਗੀ, ਪਰ ਮੈਨੂੰ ਅੰਦਾਜ਼ਾ ਨਹੀਂ ਸੀ ਕਿ ਮਾਂ ਇਸ ਹੱਦ ਤੱਕ ਵੀ ਜਾ ਸਕਦੀ ਹੈ। ਸੱਚ ਵਿੱਚ ਕੁਝ ਲੋਕ ਜੋ ਅਪਰਾਧੀ ਮਾਨਸਿਕ ਪ੍ਰਵਿਰਤੀ ਦੇ ਹੁੰਦੇ ਨੇ, ਉਹ ਕਦੇ ਨਹੀਂ ਸੁਧਰਦੇ। ਹੁਣ ਜੋ ਹੋਣਾ ਸੀ ਸੋ ਹੋ ਗਿਆ। ਮਾਂ ਨੇ ਗਲਤੀ ਕੀਤੀ ਹੈ ਤਾਂ ਉਹਨਾਂ ਨੂੰ ਸਜ਼ਾ ਤਾਂ ਜ਼ਰੂਰ ਮਿਲੂਗੀ, ਪਰ ਮੈਂ ਆਪਣੀ ਪਤਨੀ ਦਾ ਪੂਰਾ ਧਿਆਨ ਰੱਖੂੰਗਾ। ਇੰਨਾ ਕਹਿ ਕੇ ਗੁਰਜੰਟ ਉੱਥੋਂ ਚਲਾ ਗਿਆ। ਸੁਮਨ ਨੇ ਆਪਣੀਆਂ ਅੱਖਾਂ ਬੰਦ ਕਰਕੇ ਸਕੂਨ ਨਾਲ ਕੁਰਸੀ ਤੇ ਆਪਣਾ ਸਿਰ ਲਗਾ ਲਿਆ। ਅੱਜ ਸਿਰਫ ਸ਼ੀਤਲ ਦੀ ਹੀ ਸੱਸ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨਹੀਂ ਸੀ, ਬਲਕਿ ਸੁਮਨ ਦੀ ਗੁਨਾਹਗਾਰ ਵੀ ਆਪਣੀ ਸਹੀ ਜਗ੍ਹਾ ਤੇ ਪਹੁੰਚ ਚੁੱਕੀ ਸੀ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।